ਦੇਖੋ ਮੇਰੇ ਕੋਲ ਨਾ ਫ্রম ਵਿਦਿਨ ਦਾ ਯੂਨੀਵਰਸਿਟੀ ਔਰ ਸਾਰੇ ਸਤਕਾਰਯੋਗ ਸੱਜਣ ਬੈਠੇ ਨੇ ਇਹਨਾਂ ਨੇ ਬਹੁਤ ਇੰਪੋਰਟੈਂਟ ਮੁੱਦੇ ਮੇਰੇ ਧਿਆਨ ਚ ਲਿਆਦੇ ਨੁਕਤੇ ਜਿਹਦੇ ਨਾਲ ਇਹ ਦਰਸਾਇਆ ਜਾ ਰਿਹਾ ਕਿ ਪਾਬਾ ਫਰੀਦ ਯੂਨੀਵਰਸਿਟੀ ਫਰੀਦਕੋਟ ਦੇ ਵਿੱਚ ਬਹੁਤ ਕਪਲੇ ਕੀਤੇ ਜਾ ਰਹੇ ਨੇ ਔਰ ਬਹੁਤ ਕਰਾਪਸ਼ਨ ਕੀਤੀ ਜਾ ਰਹੀ ਆ ਔਰ ਕੌਤ ਕੀ ਕਹਿੰਦੇ ਹੁੰਦੇ ਕਿ ਭਾਈ ਭਤੀਜਵਾਦ ਕੀਤਾ ਜਾ ਰਿਹਾ ਮੈਂ ਚੰਦ ਪੁਆਇੰਟਸ ਜਿਹੜੇ ਮੇਰੇ ਧਿਆਨ ਚ ਹੈ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬ ਵਰਗੀ ਇੱਕ ਗੌਰਵਮਈ ਸਟੇਟ ਵਿੱਚ ਸਾਡੇ ਕੋਲ ਵਾਈਸ ਚਾਂਸਲਰ ਲਾਉਣ ਵਾਸਤੇ ਇਹਨੇ ਰਾਜ ਡਾਕਟਰ ਰਾਜ ਭਾਦਰ ਨੂੰ ਬੇਇੱਜ਼ਤ ਕਰਕੇ ਜਦੋਂ ਕੱਢਿਆ ਗਿਆ ਇਹ ਜਿਹੜੇ ਮਿਸਟਰ ਸੂਦ ਆਏ ਨੇ ਅ ਇਸ ਵਕਤ ਵਾਈਸ ਚਾਂਸਲਰ ਇਹ ਨਾਨ ਪੰਜਾਬੀ ਪੰਜਾਬ ਨਾਨ ਪੰਜਾਬੀ ਮਤਲਬ ਬਾਹਰੋਂ ਦਿੱਲੀ-ਦੁੱਲੀ ਤੋਂ ਕਿਤੇ ਆਏ ਔਰ ਆਉਂਦੇ ਸਾਰ ਉਹਨਾਂ ਨੇ ਆਪਣੀ ਆਪਣਾ ਬੇਟਾ ਜਿਹੜਾ ਸ਼ਾਇਦ ਕੋਈ ਐਨਆਰਆਈ ਹੈ ਉਹ ਬੈਲਜੀਅਮ ਦਾ ਸਿਟੀਜ਼ਨਸ਼ਿਪ ਆ ਉਸ ਨੂੰ ਔਰ ਉਸ ਦੀ ਘਰ ਵਾਲੀ ਨੂੰ ਯਾਨੀ ਕਿ ਆਪਣੇ ਨੂੰਹ ਰਾਣੀ ਨੂੰ ਇੱਥੇ ਯੂਨੀਵਰਸਿਟੀ ਵਿੱਚ ਸਰਕਾਰੀ ਕਾਰਜ ਵਿੱਚ ਇਨਵੋਲ ਕੀਤਾ ਥਿਸ ਇਜ਼ ਡਾਇਰੈਕਟਲੀ ਆਈ ਊਡ ਸੇ ਕਨਫਲਿਕਟ ਆਫ ਇੰਟਰਸਟ ਇੱਕ ਵਾਈਸ ਚਾਂਸਲਰ ਆਪਣੀ ਟੱਬਰ ਨੂੰ ਲਿਆ ਕੇ ਇੱਥੇ ਲਾ ਦੇ ਇੱਕ ਤਾਂ ਨੁਕਤਾ ਇਹ ਸੀਗਾ ਦੂਸਰਾ ਜਿਹੜਾ ਹੈਗਾ ਕਿ ਅ ਜਿਹੜਾ ਬਹੁਤ ਸਾਰੇ ਗੈਰ ਪੰਜਾਬੀ ਯੂਨੀਵਰਸਿਟੀ ਜਿਨ੍ਹਾਂ ਨੇ ਭਾਗੀ ਕੀਤੀ ਉਹਨਾਂ ਦੀਆਂ ਲੱਖ ਲੱਖ ਸਵਾ ਸਵਾ ਲੱਖ ਰੁਪਏ ਸੈਲਰੀਜ਼ ਨੇ ਜਿਹੜੇ ਕਿ ਕੁਝ ਲੋਕ ਹਿਮਾਚਲ ਪ੍ਰਦੇਸ਼ ਚੋਂ ਹੈ ਮੈਂ ਨਾਮ ਲੈਂਦਾ ਚੰਗਾ ਨਹੀਂ ਲੱਗਦਾ ਲੇਕਿਨ ਇਹਨੂੰ ਨਾਮਾਂ ਦਾ ਵੇਰਵਾ ਵਿਹਾ ਸਮੀਰ ਰਹੁਜਾ ਵਿਵੇਕ ਸ਼ਰਮਾ ਪੰਕਜ ਸ਼ਰਮਾ ਵਿਕਾਸ ਸ਼ਰਮਾ ਸੌਰਵ ਸ਼ਰਮਾ ਆਦ ਇਹ ਸਾਰੇ ਗੈਰ ਪੰਜਾਬੀ ਜਿਵੇਂ ਕਿ ਬਾਕੀ ਸਾਰੇ ਪੰਜਾਬ ਵਿੱਚ ਨੌਕਰੀਆਂ ਸਾਰੇ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ ਇਦਾਂ ਹੀ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਜੋਬਸ ਹਿਮਾਚਲੀਆ ਨੂੰ ਦਿੱਤੀਆਂ ਜਾ ਰਹੀਆਂ ਤਾਂ ਸਾਡੇ ਨੌਜਵਾਨ ਤਾਂ ਵਿਚਾਰੇ ਠੱਕੇ ਖਾ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਕੰਸਟਰਕਸ਼ਨ ਦਾ ਵਰਕ ਅਲਾਟ ਹੋ ਰਿਹਾ ਇੱਕ ਸਭ ਤੋਂ ਵੱਡਾ ਜਿਹੜਾ 16 ਕਰੋੜ ਰੁਪਏ ਦਾ ਕੰਮ ਦਿੱਤਾ ਗਿਆ ਇਹ ਹਿੰਦੁਸਤਾਨ ਲਾਈਫ ਕੇਅਰ ਕੰਪਨੀ ਹੈ ਕੋਈ ਬਾਹਰ ਦੀ ਕੰਪਨੀ ਹੈ ਉਸ ਨੂੰ 16 ਕਰੋੜ ਦਾ ਕੰਮ ਦਿੱਤਾ ਗਿਆ ਠੇਕੇਦਾਰੀ ਦਾ ਯੂਨੀਵਰਸਿਟੀ ਵਿੱਚ ਜਿਹਦਾ ਕੋਈ ਟੈਂਡਰ ਨਹੀਂ ਫਲੋਟ ਕੀਤਾ ਗਿਆ ਜੋ ਮੈਨੂੰ ਇਨਫੋਰਮੇਸ਼ਨ ਫੀਡ ਕੀਤੀ ਗਈ ਹੈ ਮਤਲਬ ਕੋਈ ਵੀ ਕੰਮ 16 ਕਰੋੜ ਰੁਪਏ ਕੋਈ ਛੋਟੀ ਰਕਮ ਨਹੀਂ ਉਹਦਾ ਵਿਦਆਊਟ ਟੈਂਡਰਿੰਗ विदाउट कंपटीशन ਕੰਮ ਕਰਨਾ ਬਹੁਤ ਮਾੜੀ ਗੱਲ ਹੈ ਸਿਮਿਲਰਲੀ ਰਿਪੇਅਰ ਆ ਹਸਪੀਟਲ ਇਕਵਿਪਮੈਂਟ ਉਹ ਵੀ ਐਸੀ ਕੰਪਨੀ ਨੂੰ ਜਿਹੜੀ ਲਾਈਫ ਹਿੰਦੁਸਤਾਨ ਲਾਈਫ ਕੇਅਰ ਕੰਪਨੀ ਆ ਉਸ ਨੂੰ 1.5 ਕਰੋੜ ਰੁਪਏ ਦਾ ਕੰਮ ਸਿਮਿਲਰਲੀ ਵਿਦਾਊਟ ਟੈਂਡਰ ਇੱਕ ਸੈਨੇਟ ਹਾਲ ਬਣਾਇਆ ਗਿਆ ਵਾ ਯੂਨੀਵਰਸਿਟੀ ਦੇ ਵਿੱਚ ਉਹਦੀ 90 ਲੱਖ ਰੁਪਏ ਤੇ ਕਹਿੰਦੇ ਸਾਰਾ ਹਾਲ ਚੋਰੀਆ ਵਾ ਆਲਰੇਡੀ ਮਤਲਬ ਪਤਾ ਨਹੀਂ ਕਦੋਂ ਬਣਿਆ ਤੇ ਕਦੋਂ ਨਹੀਂ ਬਣਿਆ ਲਾਈਕਵਾਇਜ਼ ਇੱਕ ਐਸਟੀਪੀ ਪਲੈਂਟ ਲੱਗਿਆ ਸੀਵਰੇਜ ਟ੍ਰੀਟਮੈਂਟ ਪਲੈਂਟ ਉਹ ਵੀ ਬਿਨਾ ਟੈਂਡਰ ਤੋਂ 90 ਲੱਖ ਰੁਪਏ ਦਾ ਉਹਦੀ ਕੋਸਟ ਕੀਤੀ ਗਈ ਹੈ ਜਦਕਿ ਕਹਿੰਦੇ ਕਿ ਮਾਰਕੀਟ ਵਿੱਚ ਉਹਦਾ ਬਹੁਤ ਘੱਟ ਕੀਮਤ ਨਾਲ ਮਿਲ ਸਕਦਾ ਜਾਂ ਔਰ ਨਾਨ ਫੰਕਸ਼ਨਲ ਆ ਕੰਮ ਵੀ ਨਹੀਂ ਚੱਲ ਰਿਹਾ 90 ਲੱਖ ਰੁਪਏ ਡਾਊਨ ਦਾ ਡਰੇਨਰ ਸਿਮਿਲਰਲੀ ਲਾਂਡਰੀ ਇਕਵਿਪਮੈਂਟਸ ਕੋ ਮਸ਼ੀਨਾ ਕੱਪੜੇ ਤੋਂ ਸਟੂਡੈਂਟਸ ਵਗੈਰਾ ਦਾ ਇਸਤੇਮਾਲ ਲਈ 90 ਲੱਖ ਰੁਪਏ ਦੀਆਂ ਮਸ਼ੀਨਾ ਆਈਆਂ ਨੇ ਇਸ ਤਰ੍ਹਾਂ ਨਾਲ ਜਿਹੜੀਆਂ ਕਿ ਵਿਦਆਊਟ ਟੈਂਡਰ ਆਈਆਂ ਸੋ ਇਹ ਸਾਰੀ ਗੱਲ ਦੀ ਜਾਂਚ ਵਿਜੀਲੈਂਸ ਕਰੇ ਔਰ ਚਾਹੇ ਵਾਈਸ ਚਾਂਸਲਰ ਦਾ ਦੋਸ਼ੀ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਪਿਛਲੇ ਦਿਨਾਂ ਚ ਉਹਦੀ ਐਲਓਸੀ ਵੀ ਖੋਲੀ ਗਈ ਹੈ ਕਿ ਉਹ ਦੇਸ਼ ਛੱਡ ਕੇ ਵਿਦੇਸ਼ ਵਿੱਚ ਨਾ ਜਾਵੇ ਸੋ ਇਹ ਸਾਰੀ ਭਗਵੰਤਬਾਨ ਨੂੰ ਚਾਹੀਦਾ ਕਿ بجائے ਕਿ ਬਦਲਾਖੋਰੀ ਨਾਲ ਆਪਣੇ ਵਿਰੋਧੀਆਂ ਨੂੰ ਕੱਲਿਆਂ ਨੂੰ ਜਿਹੜੇ ਉਹ ਬੋਲਦੇ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਵੇ ਆ ਕੰਮ ਨੇ ਜਿਹੜੇ ਯੂਨੀਵਰਸਿਟੀ ਵਿੱਚ ਲੋ ਖੇਤ ਦੇ ਜਿਹਦੇ ਵਿੱਚ ਬਹੁਤ ਕਪਲਾ ਕੀਤਾ ਜਾ ਰਿਹਾ ਕਰਾਪਸ਼ਨ ਕੀਤੀ ਜਾ ਰਹੀ ਆ ਔਰ ਕੀ ਕਹਿੰਦੇ ਹੁੰਦੇ ਕਿ ਪਰਿਵਾਰ ਬਾਤ ਪਾਲਿਆ ਜਾ ਰਿਹਾ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਉਹਨਾਂ ਨੂੰ ਇਮੀਡੀਏਟਲੀ ਐਕਸ਼ਨ ਲੈਣਾ ਚਾਹੀਦਾ ਔਰ ਬਹੁਤ ਸਾਰੇ ਲੋਕਾਂ ਦਾ ਇਹ ਕਹਿਣਾ ਕਿ ਜਿਹੜਾ ਲੋਕਲ ਐਮਐਲਏ ਅਫਰੀਦਕੋਟ ਦਾ ਹੀ ਹੈਜ਼ ਵੈਸਟਡ ਇਨ ٹرسٹ ਔਰ ਜਿਹੜਾ ਵਾਈਸ ਚਾਂਸਲਰ ਤੇ ਗੁਰਦੇਵ ਸਿੰਘ ਸੇਖੋ ਆ ਇਹ ਹੈਂਡ ਇਨ ਗਲਵ ਆ ਅਜਨੀਆਂ ਨੌਕਰੀਆਂ ਆ ਪਤਾ ਲੱਗਿਆ ਕਿ ਸ਼ਾਇਦ ਆਈ ਐਮ ਨਾਟ ਸ਼ੋਰ ਕਿ ਆਪਣੇ ਡਰਾਈਵਰ ਦੀ ਤਨਖਾਹ ਵੀ ਯੂਨੀਵਰਸਿਟੀ ਚ ਪਾ ਰਿਹਾ ਵਾ ਗੁਰਦੇਵ ਸਿੰਘ ਸੇਖੋ ਅਗਰ ਇਸ ਤਰ੍ਹਾਂ ਦੀ ਗੱਲਾਂ ਨੇ ਤੇ ਫਿਰ ਇਹ ਤਾਂ ਸਰਕਾਰ ਵਾਸਤੇ ਬਹੁਤ ਕੋਜੀ ਹਰਕਤ ਹੈ ਬਹੁਤ ਮਾੜੀ ਗੱਲ ਆ ਔਰ ਇੱਕ ਪਾਸੇ ਤੁਸੀਂ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ ਅਸੀਂ ਇੱਕ ਇਮਾਨਦਾਰ ਕਟੜਬੰਦਾ ਰਹਿਦੀ ਸਰਕਾਰ ਇੱਕ ਪਾਸੇ ਤੁਹਾਡੇ ਯੂਨੀਵਰਸਿਟੀ ਵਿੱਚ ਨਾ ਸਿਰਫ ਗੈਰ ਪੰਜਾਬੀ ਲਾਇਆ ਜਾ ਰਹੇ ਨੇ ਬਲਕਿ ਉਸ ਯੂਨੀਵਰਸਿਟੀ ਦਾ ਪੈਸਾ ਜਿਹੜਾ ਵਾ ਉਹ ਸ਼ਰਿਆਮ ਲੁੱਟਿਆ ਜਾ ਰਿਹਾ ਲੁਟਾਇਆ ਜਾ ਰਿਹਾ ਔਰ ਬਿਨਾ ਕਿਸੇ ਕੰਪੀਟੀਟਿਵ ਟੈਂਡਰਿੰਗ ਪ੍ਰੋਸੈਸ ਤੋਂ ਐਵੇਂ ਠੇਕੇਦਾਰਾਂ ਨੂੰ ਚਹੇਤਿਆਂ ਨੂੰ ਦਿੱਤਾ ਜਾ ਰਿਹਾ ਜਿਹਦੇ ਚੋਂ ਘੁੰਮ ਕੇ ਵਾਪਸ ਕਮਿਸ਼ਨ ਜਿਹੜਾ ਉਹ ਡੈਫੀਨਿਟਲੀ ਖਾਦਾ ਜਾਂਦਾ ਇਹਦੀ ਜਾਂਚ ਟਾਈਮ ਬਾਉਂਡ ਜਾਂਚ ਵਿਜੀਲੈਂਸ ਨੂੰ ਵਿਜੀਲੈਂਸ ਬਿਊਰੋ ਨੂੰ ਤੁਰੰਤ ਕਰਨੀ ਚਾਹੀਦੀ